ਕਿ ਸਿੱਖ ਜਾਂਦੇ ਨੇ, ਪੰਜਾਬੀ ਜਾਂਦੇ ਨੇ, ਫਲਾਨੇ ਜਾਂਦੇ ਨੇ। ਜਦੋਂ ਇੱਕ ਹੈ ਤਾਂ ਇੱਕ ਹੈ, ਇਹ ਵੰਡਣ ਦੀ ਨੀਅਤ ਛੱਡ ਦਿਓ। ਔਰ ਰਹੀ ਗੱਲ ਸਰਕਾਰ ਦੇ ਲੈਵਲ ਤੇ, ਮੈਂ ਕਹੂੰਗਾ ਸਰਕਾਰ ਵੀ ਕੁਝ ਗੱਲਾਂ 'ਚ ਦੋਗਲੀ ਨੀਤੀ ਤੇ ਚੱਲ ਰਹੀ ਹੈ। ਦੋਗਲੀ ਕਿਵੇਂ, ਦੱਸ ਦਿੰਨਾ ਮੈਂ ਤੁਹਾਨੂੰ ਕਿ I hope ਕਿ ਹੁਣ ਉਹ ਜੋ ਉਹਨਾਂ ਨੂੰ ਸਜ਼ਾ ਮਿਲਣੀ ਚਾਹੀਦੀ ਹੈ ਉਹ ਸਜ਼ਾ ਦਿੱਤੀ ਜਾਊਗੀ ਔਰ ਅਸੀਂ ਉਹਦੇ 'ਚ ਨਾਲ ਹੈ। ਬਲਕਿ ਅੱਜ ਪੰਜਾਬ ਦੇ ਬਹੁਤ ਸਾਰੇ ਸ਼ਹਿਰਾਂ 'ਚ ਬੰਦ ਵੀ ਹੋਇਆ ਹੈ ਔਰ ਸਾਰਿਆਂ ਨੇ ਉਹ 'ਚ ਸਹਿਯੋਗ ਦਿੱਤਾ ਹੈ। ਔਰ ਜਿਨ੍ਹਾਂ ਨੇ ਮੰਨ ਲਓ ਕਈ ਥਾਵਾਂ ਤੇ ਨਹੀਂ ਪਤਾ ਲੱਗਿਆ ਹੋਣਾ ਬੰਦ ਦੀ ਕਾਲ ਦਾ, ਜੇ ਪਤਾ ਲੱਗਦਾ ਤਾਂ ਉਹਨਾਂ ਨੇ ਵੀ ਬੰਦ ਕਰਨਾ ਸੀ। ਔਰ ਇਹ ਹੋਣਾ ਵੀ ਚਾਹੀਦਾ, ਕੋਈ ਇਹੋ ਜਿਹੀ ਕਾਲ ਆਵੇ, ਕਿਤੇ ਵੀ ਹੱਕ ਸੱਚ ਦੀ ਗੱਲ ਆਵੇ, ਸਾਨੂੰ ਨਾਲ ਖੜਨਾ ਚਾਹੀਦਾ ਔਰ ਇੱਕ ਨਾਰਾ ਬੁਲੰਦ ਕਰਨਾ ਚਾਹੀਦਾ ਕਿ ਗਲਤ ਗਲਤ ਹੈ, ਸਹੀ ਸਹੀ ਹੈ। ਹੁਣ ਮੈਂ ਤੁਹਾਨੂੰ ਥੋੜੀ ਜਿਹੀ ਗੱਲ ਦੱਸ ਦਿਆਂ ਗਲਤ ਕੀ ਹੋ ਰਿਹਾ ਹੈ। ਗਲਤ ਇਹ ਹੋ ਰਿਹਾ ਕਿ ਦੋਗਲੀ ਨੀਤੀ ਹੈ। ਦੋਗਲੀ ਨੀਤੀ ਕਿਵੇਂ ਹੈ? ਪੁਲਵਾਮਾ ਹੋਇਆ ਸੀ, ਯਾਦ ਹੋਊਗਾ ਤੁਹਾਨੂੰ, ਦੋ ਸੌ ਉੱਨੀ ਦੇ ਵਿੱਚ ਮੈਨੂੰ ਲੱਗਦਾ ਹੋਇਆ ਸੀ, ਫਰਵਰੀ 'ਚ ਜਾਂ ਜਨਵਰੀ 'ਚ। ਉਸ ਤੋਂ ਬਾਅਦ ਸਾਰਾ ਕੁਝ ਬੰਦ ਕਰ ਦਿੱਤਾ ਗਿਆ ਸੀ ਪਾਕਿਸਤਾਨ ਨਾਲ, ਬਹੁਤ ਹੋਅੱਲਾ ਹੋਇਆ ਸੀ, ਹੋਣਾ ਵੀ ਚਾਹੀਦਾ ਸੀ। ਪਰ ਕੀ ਸਾਰਾ ਵਪਾਰ ਬੰਦ ਹੋਇਆ ਸੀ ਜਾਂ ਇਕੱਲਾ ਬਾਘੇ ਵਾਲਾ ਬੰਦ ਕੀਤਾ ਸੀ? ਜੋ ਵੀ ਇੰਪੋਰਟ ਜਾਂ ਐਕਸਪੋਰਟ ਕੀਤਾ ਜਾਂਦਾ ਸੀਗਾ ਉਹ ਬੰਦ ਕਰ ਦਿੱਤਾ ਗਿਆ ਸੀ। ਬਟ ਗੁਜਰਾਤ ਦੇ ਵਿੱਚ ਇੱਕ ਮੈਨੂੰ ਲੱਗਦਾ ਉਹਦਾ ਨਾਂ ਹੈ ਮੰਦਰਾ ਪੋਰਟ, ਉੱਥੋਂ ਵਪਾਰ ਚਾਲੂ ਰਿਹਾ। ਮੁੰਬਈ ਪੋਰਟ, ਉੱਥੋਂ ਵਪਾਰ ਚਾਲੂ ਰਿਹਾ ਗੁਜਰਾ ਜੋ ਕਰਾਚੀ ਤੱਕ ਜਾਂਦਾ ਹੈ। ਕਿਉਂ ਭਾਈ, ਜੇ ਇੱਥੇ ਬੰਦ ਕੀਤਾ ਹੈ, ਰਾਜਸਥਾਨ 'ਚ ਬੰਦ ਕੀਤਾ ਤਾਂ ਫਿਰ ਉੱਥੇ ਚਾਲੂ ਕਿਉਂ ਹੈ? ਸਪੈਸ਼ਲੀ ਪੰਜਾਬ ਦੀਆਂ ਚੀਜ਼ਾਂ ਹੀ ਤੁਸੀਂ, ਹੁਸੈਨੀ ਵਾਲਾ ਤਾਂ ਪੈਂਹਠ ਤੋਂ ਹੀ ਬੰਦ ਹੈ ਤੇ ਬਾਗਾ ਵੀ ਤੁਸੀਂ ਬੰਦ ਕਰਤਾ, ਤੇ ਫਿਰ ਇਹ ਉਹ ਕਿਉਂ ਚੱਲ ਰਹੇ ਸੀ? ਔਰ ਦੁੱਖ ਦੀ ਗੱਲ ਹੈ ਕਿ ਕੱਲ ਆਰਡਰ ਕੀਤਾ ਗਿਆ ਕਿ ਫਿਰ ਤੋਂ ਔਰ ਜਦ ਕਿ ਬਾਗੇ ਦੇ ਵਿੱਚੋਂ ਪਾਕਿਸਤਾਨ ਨਾਲ ਨਾ ਤਾਂ ਇੰਪੋਰਟ ਹੋ ਰਹੀ ਹੈ ਨਾ ਐਕਸਪੋਰਟ ਹੋ ਰਹੀ ਹੈ, ਲੇਕਿਨ ਪਾਕਿਸਤਾਨ ਦੇ ਥਰੂ ਅਫਗਾਨਿਸਤਾਨ ਨਾਲ ਹੋ ਰਹੀ ਸੀ, ਉਹ ਵੀ ਬੰਦ ਕਰ ਦਿੱਤੀ ਗਈ। ਮੈਨੂੰ ਲੱਗਦਾ ਸ਼ਾਇਦ ਤਿੰਨ ਹਜ਼ਾਰ ਕਰੋੜ ਦੀ ਸੀ, ਉਹ ਵੀ ਬੰਦ ਕਰ ਦਿੱਤੀ ਗਈ। ਪਰ ਦੁੱਖ ਦੀ ਗੱਲ ਹੈ ਕਿ ਮੰਦਰਾ ਪੋਰਟ ਤੇ ਬੰਬੇ ਵਾਲਾ ਮੁੰਬਈ ਪੋਰਟ, ਜਿੱਥੋਂ ਕਰਾਚੀ ਪੋਰਟ ਤੇ ਸਮਾਨ ਭੇਜਿਆ ਜਾਂਦਾ ਹੈ, ਉਹ ਅੱਜ ਵੀ ਨਹੀਂ ਬੰਦਗਾ, ਹੁਣ ਵੀ ਬੰਦ ਨਹੀਂਗਾ, ਉਹਦੇ ਬਾਰੇ ਕੋਈ ਆਰਡਰ ਨਹੀਂਗਾ। ਔਰ ਪਤਾ ਕਿੰਨੇ ਦਾ ਹੋ ਰਿਹਾ ਉਹ? ਇੱਕ ਪੁਆਇੰਟ ਦੋ ਬਿਲੀਅਨ ਯੂ ਐਸ ਡਾਲਰ ਦਾ, ਮਤਲਬ ਗਿਆਰਾਂ ਹਜ਼ਾਰ ਕਰੋੜ ਡਾਲਰ ਦਾ, ਆ ਗਿਆਰਾਂ ਹਜ਼ਾਰ ਕਰੋੜ ਰੁਪੀਸ ਦਾ ਅੱਜ ਵੀ ਹੋ ਰਿਹਾ, ਉੱਥੇ ਐਕਸਪੋਰਟ ਕੀਤਾ ਜਾ ਰਿਹਾ, ਉਹਨਾਂ ਨੂੰ ਭੇਜਿਆ ਜਾ ਰਿਹਾ ਸਮਾਨ। ਤੇ ਉਹ ਇੱਥੋਂ ਵੀ ਤਾਂ ਭੇਜ ਸਕਦੇ ਸੀ ਫਿਰ, ਜੇ ਤੁਸੀਂ ਉੱਥੋਂ ਦਾ ਚਲਾਇਆ ਹੋਇਆ, ਇੱਥੋਂ ਕਪਾਹ ਇੱਥੋਂ ਤਾਂ ਸਸਤਾ ਪੈਣਾ, ਆ ਬਾਈ ਰੋਡ ਫੜਕਦੇ ਨੇ ਪਹੁੰਚ ਜਾਣਾ, ਕਪਾਹ ਭੇਜ ਸਕਦੇ, ਬੜੀਆਂ ਚੀਜ਼ਾਂ ਨੇ ਜਿਹੜੀਆਂ ਭੇਜ ਸਕਦੇ, ਇੱਥੋਂ ਦੇ ਲੋਕਾਂ ਨੂੰ ਇਨਕਮ ਵੀ ਹੋ ਜੂ, ਇੱਥੋਂ ਦੇ ਵਪਾਰੀਆਂ ਨੂੰ ਵੀ ਹੋ ਜੂ। ਇੱਥੋਂ ਲਈ ਬੰਦ, ਉੱਥੋਂ ਲਈ ਚਾਲੂ, ਇਹ ਕੀ ਦੋਗਲਾਪਨ ਹੈ ਵੀ?
ਐਂ ਹੀ ਹੋਰ ਬਹੁਤ ਸਾਰੀਆਂ ਗੱਲਾਂ ਨੇ। ਉਹਦੇ 'ਚ ਇੱਕ ਗੱਲ ਹੈ ਜਿਹੜੀ ਸਭ ਤੋਂ ਜ਼ਰੂਰੀ ਹੈ, ਜੋ ਵੰਡਿਆ ਜਾਂਦਾ ਸਾਨੂੰ। ਜਦੋਂ ਇੱਕ ਹੈ ਨਾ ਹਿੰਦੁਸਤਾਨੀ, ਇੰਡੀਅਨ, ਭਾਰਤੀ, ਤਾਂ ਫਿਰ ਉਹ ਸਾਰੇ ਇੱਕ ਨੇ। ਉਦੋਂ ਇਹਨੂੰ ਗੱਲ-ਗੱਲ ਦੇ ਉੱਤੇ ਹਿੰਦੂ ਮੁਸਲਿਮ ਕਰਨਾ ਇਹ ਸਭ ਤੋਂ ਖਤਰਨਾਕ ਹੈ। ਹੁਣ ਇਹ ਜੇ ਇੱਕ ਮੁਜ਼ਾਹਰਾ ਹੋਇਆ ਸੀ, ਕੱਲ੍ਹ ਦੀ ਗੱਲ ਹੈ ਸ਼ਾਇਦ ਜਾਂ ਅੱਜ ਦੀ ਗੱਲ ਹੈ, ਪਬਲਿਕ ਡੋਮੇਨ 'ਚ ਆਲਰੇਡੀ ਪਿਆ ਹੋਇਆ, ਮੈਨੂੰ ਲੱਗਦਾ ਉਹ ਕਸ਼ਮੀਰ ਹੈ ਜਾਂ ਕਿਸੇ ਹੋਰ ਜਗ੍ਹਾ ਦਾ ਹੈ, ਜਿੱਥੇ ਮੁਸਲਿਮ ਭਾਈਚਾਰਾ ਹੈ, ਹਜੂਮ ਆ ਉਹਨਾਂ ਦਾ। ਜਦੋਂ ਉਹ ਏਕਤਾ ਦਾ ਨਾਅਰਾ ਲਾਉਂਦੇ ਆ ਕਿ ਹਿੰਦੂ ਮੁਸਲਿਮ ਏਕਤਾ, ਨਾਲ ਦੀ ਨਾਲ ਉੱਥੇ ਇੱਕ ਚੈਨਲ ਸੀਗਾ ਜਿਹੜਾ ਇਸ ਚੀਜ਼ ਨੂੰ ਬੰਦ ਕਰ ਦਿੰਦਾ ਸੀ, ਕਿਉਂਕਿ ਉਹ ਵਿਖਾਉਣਾ ਕੀ ਚਾਹ ਰਹੇ ਨੇ ਕਿ ਦੇਖੋ ਜੀ, ਇੱਕ ਪਾਸੇ ਮੁਸਲਿਮ ਮੁਜ਼ਾਹਰਾ, ਇੱਕ ਪਾਸੇ ਹਿੰਦੂ ਮੁਜ਼ਾਹਰਾ, ਟੈਨਸ਼ਨ, ਟੀਆਰਪੀ ਜਾਂ ਕੋਈ ਹੋਰ ਮਕਸਦ ਆ ਉਹਨਾਂ ਦਾ। ਔਰ ਇਹ ਉਸ ਜਗ੍ਹਾ ਮੁਜ਼ਾਹਰਾ ਕਰਨ ਵਾਲੇ ਲੋਕਾਂ ਨੇ ਉਸ ਚੈਨਲ ਦਾ ਨਾਂ ਲੈ ਕੇ ਵੀ ਬੋਲਿਆ ਔਰ ਬੋਲਿਆ ਆ ਇੱਥੇ ਹੁਣੇ ਹੀ ਹੋਇਆ। ਇਹ ਚੀਜ਼ ਗਲਤ ਹੈ ਔਰ ਇਹਦਾ ਨੁਕਸਾਨ ਕਿਸ ਲੈਵਲ ਤੇ ਹੁੰਦਾ ਹੈ ਉਹ ਤੁਸੀਂ ਦੇਖੋਗੇ, ਸਾਡੀ ਇੰਟਰਨੈਸ਼ਨਲ ਛਵੀ ਕੀ ਬਣਦੀ ਹੈ। ਅਸੀਂ ਹਰ ਗੱਲ ਤੇ ਇਸ ਗੱਲ ਨੂੰ ਲੈ ਲੈਣੇ। ਕਸ਼ਮੀਰ ਦੇ ਵਿੱਚ ਇੱਕ ਗਵਰਨਮੈਂਟ ਬਣੀ ਹੋਈ ਹੈ ਜਿਹਦੇ ਮੁੱਖ ਮੰਤਰੀ ਦੇ ਬਹੁਤ ਅੱਛੇ ਤਾਲੁਕਾਤ ਨੇ ਸੈਂਟਰ ਨਾਲ, ਉਹ ਉੱਥੇ ਚੱਲ ਰਿਹਾ ਜਿਹਦੀ ਤਾਰੀਫ ਵੀ ਸਾਰੇ ਕਰ ਰਹੇ ਸੀ, ਤਾਂ ਫਿਰ ਯਾਰ ਉਹਨਾਂ ਨੂੰ ਚੱਲਣ ਦਿਓ। ਹਰ ਗੱਲ ਦੇ ਉੱਤੇ ਉੱਥੇ ਇੱਕ ਲੋਕਲ ਲੋਕਾਂ ਨੇ ਇੱਕ ਗੱਲ ਚੱਕੀ ਕਿ ਉਹਨਾਂ ਦੇ ਕਲਚਰਲ ਘੁਸਪੈਠ ਹੋ ਰਹੀ ਹੈ। ਕਲਚਰਲ ਘੁਸਪੈਠ ਕੀ ਹੈ ਕਿ ਬਾਹਰਲੇ ਲੋਕ, ਨਾਨ ਕਸ਼ਮੀਰੀ ਲੋਕਾਂ ਨੂੰ ਉੱਥੇ ਡੋਮਿਸਾਈਲ ਸਰਟੀਫਿਕੇਟ ਦਿੱਤੇ ਜਾ ਰਹੇ ਹੈ। ਪਿਛਲੇ ਕੁਝ ਸਮੇਂ 'ਚ ਬਿਆਸੀ ਹਜ਼ਾਰ ਲੋਕਾਂ ਨੂੰ ਦਿੱਤੇ ਹੈ। ਇਹ ਉਹਨਾਂ ਦਾ ਮਸਲਾ ਹੈ, ਮੈਂ ਜਾਂ ਤੁਸੀਂ ਜਾਂ ਕੋਈ ਵੀ ਉਹਦੇ ਬਾਰੇ ਨਹੀਂ ਬੋਲ ਸਕਦੇ ਕਿਉਂਕਿ ਸਾਨੂੰ ਨਹੀਂ ਪਤਾ ਉਹਨਾਂ ਦਾ ਸਿਨਾਰੀਓ। ਅਸੀਂ ਆਪਦੇ ਬਾਰੇ ਬੋਲ ਸਕਦੇ ਹਾਂ ਪੰਜਾਬ ਦੇ ਵਿੱਚ। ਉਹਨਾਂ ਨੇ ਉੱਥੇ ਗੱਲ ਕੀਤੀ, ਉਸ ਚੀਜ਼ ਨੂੰ ਉੱਥੋਂ ਦੀ ਗਵਰਨਮੈਂਟ ਹੈਂਡਲ ਕਰੂਗੀ। ਉਹਦੇ ਵਿੱਚ ਅਸੀਂ ਬਾਕੀ ਗੱਲਾਂ ਵਾੜ ਦਈਏ ਲਿਆ ਕੇ ਕਿ ਨਹੀਂ ਇਹ ਹਿੰਦੂ ਨੇ, ਉਹ ਮੁਸਲਿਮ ਨੇ, ਇਹ ਗੱਲ ਕਿਉਂ ਹੋ ਰਹੀ ਹੈ, ਇਹ ਨੌਨਸੈਂਸ ਗੱਲ ਹੈ। ਸਾਨੂੰ ਇਹਨਾਂ ਗੱਲਾਂ ਤੋਂ ਬਚਣਾ ਚਾਹੀਦਾ ਹੈ। ਅਸੀਂ ਭੁੱਲ ਕਿਉਂ ਜਾਂਦੇ ਹਾਂ? ਜਿਹੜੇ ਛੱਬੀ ਲੋਕ ਮਰੇ ਨੇ ਨਾ, ਉਹਨਾਂ 'ਚ ਇੱਕ ਮੁਸਲਮਾਨ ਵੀ ਸੀ। ਉਹ ਪਹਿਲਗਾਮ ਦਾ ਲੋਕਲ ਆਦਮੀ ਸੀ, ਉਹਦਾ ਨਾਂ ਸੀ ਮੈਨੂੰ ਲੱਗਦਾ ਆਦਿਲ ਹੁਸੈਨ ਸ਼ਾਹ। ਔਰ ਉਹ ਬੰਦਾ ਮਰਿਆ ਪਤਾ ਕਿਉਂ ਹੈ? ਕਿਉਂਕਿ ਉਹਦੇ ਸਾਹਮਣੇ ਜਦੋਂ ਮਾਰਿਆ ਜਾ ਰਿਹਾ ਸੀ ਟੂਰਿਸਟਾਂ ਨੂੰ, ਜਿਹਨੂੰ ਸਾਡੇ ਮੀਡੀਆ ਵਾਲੇ ਕਹਿੰਦੇ ਹਿੰਦੂ ਟੈਰ ਹਿੰਦੂ ਟੂਰਿਸਟ, ਜਦਕਿ ਮੈਂ ਉਹ ਕਹਿਣ 'ਚ ਵੀ ਵਿਸ਼ਵਾਸ ਨਹੀਂ ਕਰਦਾ, ਉਹ ਇੰਡੀਅਨ ਨੇ, ਉਹ ਹਿੰਦੁਸਤਾਨੀ ਨੇ, ਉਹ ਭਾਰਤੀ ਨੇ। ਜਦੋਂ ਉਹਨਾਂ ਨੂੰ ਮਾਰਿਆ ਜਾ ਰਿਹਾ ਸੀ ਉਹ ਤੋਂ ਰੁਕਿਆ ਨਹੀਂ ਗਿਆ ਔਰ ਉਸ ਵਿਚਾਰੇ ਨੇ ਇੱਕ ਬੰਦੇ ਦੀ ਤਾਂ ਬੰਦੂਕ ਵੀ ਖੋਹ ਲਈ, ਬਟ ਇੰਨੇ 'ਚ ਉਹਨੂੰ ਗੋਲੀ ਮਾਰ ਦਿੱਤੀ ਗਈ ਔਰ ਉਹ ਉੱਥੇ ਸ਼ਹੀਦ ਹੋ ਗਿਆ। ਉਹਦੇ ਘਰਦਿਆਂ ਦਾ ਵੀ ਅੱਜ ਜਨਾਜ਼ਾ ਸੀਗਾ। ਉਹ ਮੁਸਲਮਾਨ ਸੀਗਾ, ਕਿਉਂ ਮਰਿਆ? ਉਹ ਤਾਂ ਪਾਸੇ ਹੋ ਕੇ ਖੜ ਜਾਂਦਾ, ਮੈਂ ਤਾਂ ਮੁਸਲਮਾਨ ਆ। ਉਹਨੂੰ ਚੈੱਕ ਕਰਦੇ, ਉਹਨੂੰ ਵੇਂਹਦੇ, ਉਹ ਤਾਂ ਕਲਮਾ ਪੜ੍ਹਾਉਂਦੇ, ਉਹ ਪੜ੍ਹ ਦਿੰਦਾ, ਜਾਂ ਉਹਦਾ ਜੋ ਵੀ ਤਰੀਕਾ ਹੁੰਦਾ ਬੇਵਕੂਫੀ ਵਾਲਾ, ਉਹਨੂੰ ਚੈੱਕ ਕਰਦੇ, ਪਤਾ ਲੱਗ ਜਾਂਦਾ ਉਹ ਮੁਸਲਮਾਨ ਆ, ਉਹ ਤਾਂ ਖੜ ਜਾਂਦਾ ਪਾਸੇ। ਉਹਨੂੰ ਕੀ ਲੋੜ ਸੀਗੀ ਮਰਨ ਦੀ? ਕਿਹਨੂੰ ਬਚਾ ਰਿਹਾ ਸੀ ਉਹ? ਕੀ ਰਿਸ਼ਤਾ ਸੀ ਉਹਦਾ ਉਹਨਾਂ ਨਾਲ?
ਇੱਕ ਹਿੰਦੁਸਤਾਨੀ ਦਾ, ਇੱਕ ਇਨਸਾਨੀਅਤ ਦਾ, ਕਿ ਉਹਦੇ ਸਾਹਮਣੇ ਉਹ ਤੋਂ ਝੱਲਿਆ ਨਹੀਂ ਗਿਆ। ਬਟ ਅਸੀਂ ਕੀ ਕਰ ਰਹੇ ਹਾਂ? ਇੱਥੇ ਮੈਨੂੰ ਹੁਣੇ ਇੱਕ ਆ Video ਮਿਲਿਆ, ਮੈਂ ਵੇਖਿਆ ਉਹਦੇ ਤੇ ਇੱਕ ਪਾ- ਇੱਥੇ ਕਸ਼ਮੀਰ ਦੀਆਂ ਲੜਕੀਆਂ ਨੇ, ਮੈਨੂੰ ਲੱਗਦਾ ਉਹ ਖਰੜ ਦੀ ਗੱਲ ਹੈ ਜਾਂ ਸ਼ਾਇਦ ਚੰਡੀਗੜ੍ਹ ਦੀ, ਜਿੱਥੇ ਉਹ ਕੁੜੀਆਂ, ਮਤਲਬ ਉਹ ਕਸ਼ਮੀਰਨ ਨੇ, ਉਹਨਾਂ ਵਿਚਾਰੀਆਂ ਦਾ ਬੁਰਾ ਹਾਲ ਕੀਤਾ ਹੋਇਆ ਹੈ। ਉਹਨਾਂ ਦੇ ਦਰਵਾਜ਼ਿਆਂ ਦੇ ਉੱਤੇ ਮੁੱਕੀਆਂ ਮਾਰੀਆਂ ਜਾ ਰਹੀਆਂ ਨੇ, ਉਹਨਾਂ ਨੂੰ ਗਾਲਾਂ ਸੁਣ ਰਹੀਆਂ ਨੇ ਜੋ ਉਹਨਾਂ ਨੂੰ ਕੱਢੀਆਂ ਜਾ ਰਹੀਆਂ ਨੇ। ਉਹਨਾਂ ਚੋਂ ਇੱਕ ਕੁੜੀ ਕੱਲ ਨੂੰ ਕੱਲ ਏਅਰਪੋਰਟ ਤੇ ਜਾਣ ਦੀ ਕੋਸ਼ਿਸ਼ ਕੀਤੀ ਉਹਨੇ ਕਿ ਉਹ ਚਲੀ ਜਾਵੇ ਉੱਥੇ, ਉਹਨੂੰ ਵਿੱਚੋਂ ਕੱਢ ਕੇ ਗੱਡੀ ਤੋਂ ਕੁੱਟਿਆ ਗਿਆ ਟੈਕਸੀ ਚੋਂ। ਉਹਨਾਂ ਨੇ ਆਪਦੇ ਜ਼ਖਮਾਂ ਦੇ ਨਿਸ਼ਾਨ ਵੀ ਵਿਖਾਏ ਨੇ। ਹੁਣ ਵੀ ਉਹ ਗੁਹਾਰ ਲਾ ਰਹੀਆਂ ਨੇ, ਸਾਡੀ ਕੋਈ ਮਦਦ ਕਰੇ। ਕੁਝ ਬੰਦੇ ਗਏ ਨੇ ਮਦਦ ਕਰਨ ਲਈ, ਸਾਨੂੰ ਵੀ ਜਾਣਨ ਵਾਲੇ ਨੇ ਕੁਝ, ਸ਼ਾਇਦ ਐਡਮਿਨਿਸਟ੍ਰੇਸ਼ਨ ਨੇ ਵੀ ਸੁਣੀ ਹੈ ਇਹ ਗੱਲ। ਹੁਣ ਇਹ ਫਿਰ ਦੁਬਾਰਾ ਪਤਾ ਕਰਦੇ ਆ ਇਹ ਕੀ ਹੋ ਰਿਹਾ। ਇਹ ਕੁੜੀਆਂ ਕੌਣ ਨੇ? ਇਹ ਉਸੇ ਆਦਿਲ ਹੁਸੈਨ ਸ਼ਾਹ ਦੀਆਂ ਭੈਣਾਂ ਜਾਂ ਕੁਝ ਉਸੇ ਕਸ਼ਮੀਰ ਦੀਆਂ ਰਹਿਣ ਵਾਲੀਆਂ ਨੇ, ਉਹਦੇ ਨੇੜਲੀਆਂ ਨੇ। ਅਸੀਂ ਯਾਰ ਹਰ ਗੱਲ ਦੇ ਉੱਤੇ ਹਿੰਦੂ ਮੁਸਲਮਾਨ, ਹਿੰਦੂ ਮੁਸਲਮਾਨ ਕਰਨ ਲੱਗ ਜਾਂਦੇ ਆ। ਔਰ ਇਹ ਸਰਕਾਰਾਂ ਇਹ ਕਿਉਂ ਕਰਦੀਆਂ ਨੇ ਕਿ ਅਸੀਂ ਇਕੱਠੇ ਹੋ ਕੇ ਕੋਈ ਜੈਨੂਅਨ ਗੱਲ ਨਾ ਪੁੱਛ ਲਈਏ, ਮੁੱਦੇ ਦੀ ਗੱਲ ਨਾ ਪੁੱਛ ਲਈਏ? ਨਹੀਂ ਤਾਂ ਮੈਨੂੰ ਦੱਸੋ, ਪੰਜਾਬ ਦਾ ਐਕਸਪੋਰਟ ਜਿਹੜਾ ਬੰਦ ਕੀਤਾ ਗਿਆ, ਕਿਉਂ ਕੀਤਾ ਗਿਆ? ਕੀ ਦੱਸਣ ਦੀ ਕੋਸ਼ਿਸ਼ ਹੋ ਰਹੀ ਹੈ? ਜਦ ਕਿ ਉੱਥੋਂ ਮੁੰਦਰਾ ਤੋਂ ਚਾਲੂ ਹੈ, ਮੁੰਬਈ ਤੋਂ ਚਾਲੂ ਹੈ, ਕਿਉਂ ਚਾਲੂ ਹੈ ਵੀ? ਕੌਣ ਲੋਕ ਨੇ ਉਹ?